ਓਏ ਟੋਟਣ ਵਾਲੇ ਛੋਲੇ ਲਾਵਾਂ ਤੇਰੇ।
ਓਏ ਹਾਂ।
ਸੈੱਟ ਰਵੇਂਗਾ ਵੀਰੇ, ਪੱਠ 'ਚ ਵੀ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਦੱਸ ਕੀ ਮੰਗਦਾ? ਕੀ ਮੰਗਦਾ?
24 24।
ਨਾ ਸਹੀ ਹੈ।
ਸਾਲਿਆ
ਤੂੰ ਆ ਕਰਾ ਤੂੰ ਨਵੇੜ।
ਕਿਉਂ ਮਾਰੀ ਨਾ ਸਿਰ ਤੇ ਨਾ ਮਾਰ।
ਹਾਂ ਵੀ ਆਪਾਂ ਨੇ ਆ
ਦੰਦ ਵੀ 8 ਹੈ ਤੇ ਨਵੀਂ ਪੱਠ ਹੈ, ਦੰਦ ਵੀ 8 ਹੈ, ਨਾਲ ਮਾਮਾ ਧੀਆਂ ਦੀ ਜੋੜੀ ਹੈ।
ਪੱਠ ਹੀ ਸੋਹਣੀ ਆ ਵੀਰੇ, ਦੇਖ ਸਕਦੇ ਹੋ, ਜਿਹਨੂੰ ਮਰਜ਼ੀ ਦਿਖਾਓ, ਦੇਖ ਇੱਧਰ ਅੱਖਾਂ ਦੇ ਕੰਨਾਂ ਦੀ ਸਾਰੇ ਤਰ੍ਹਾਂ ਦੀ ਨਵੀਂ, ਅੱਗੇ ਵਾਸਤੇ ਵੀ ਗੱਬਣਾ ਵੀਰੇ, ਤੇਰੇ ਕਰਮਾਂ ਨੂੰ ਨਿਕਲ ਗਈ, ਪਾਉ ਵਾਰਾਂ ਹੀ ਨਹੀਂ ਗਿਆ, ਮੌਜਾਂ ਹੀ ਮਾਰੇ
ਕਿਉਂ ਤੂੰ ਨਾਲੇ ਗੱਬਣ ਹੈ ਅੱਗੇ ਵਾਸਤੇ। ਆ ਬੱਕਰੀਏ ਕੀ ਕੀ ਸੁਨੱਖੀ ਆ, ਕਾਂਡ ਲੰਬੀ ਦੇਖ, ਗਰਦਨ ਦੀ ਸਿੰਗੀ ਦੇਖ, ਨੱਕ ਦੇਖ, ਅੱਖ ਦੇਖ, ਪੂੰਛ ਦੇਖ।
ਸਾਰੇ ਪੰਨਿਆਂ
ਚੱਲ ਪਿਆ।
ਹਾਂ, ਚੱਲ ਫਿਰ।
ਓਏ ਟੋਟਣ ਵਾਲੇ ਛੋਲੇ ਲਾਵਾਂ ਤੇਰੇ।
ਓਏ ਹਾਂ।
ਸੈੱਟ ਰਵੇਂਗਾ ਵੀਰੇ, ਪੱਠ 'ਚ ਵੀ ਕਿਸੇ ਗੱਲ ਦੀ ਕਮੀ ਨਹੀਂ ਹੈਗੀ।
ਦੱਸ ਕੀ ਮੰਗਦਾ? ਕੀ ਮੰਗਦਾ?
24 24।
ਨਾ ਸਹੀ ਹੈ।
ਸਾਲਿਆ
ਤੂੰ ਆ ਕਰਾ ਤੂੰ ਨਵੇੜ।
ਕਿਉਂ ਮਾਰੀ ਨਾ ਸਿਰ ਤੇ ਨਾ ਮਾਰ।
ਹਾਂ ਵੀ ਆਪਾਂ ਨੇ ਤਾਂ ਯਾਰ ਐ ਆ ਵੀ ਚੱਲ ਮੰਡੀ ਦੇ ਆ ਪਹਿਲੀ ਵਾਰੀ ਕੁਛ ਨਾ ਕੁਛ ਚੱਲ
ਹਾਂ
ਨਾ ਨਾ, ਗੱਲ ਸਹੀ ਹੈ, ਪਹਿਲੀ ਵਾਰ ਆ।
ਖਰਚਾ ਪਾਣੀ ਨਿਕਲ ਜੇ, ਏਡੀ ਦੂਰੋਂ ਚੱਲੇ ਹੋਏ ਆ।
ਓਏ ਆ ਬੱਕਰੀ ਪਰਾਂ ਕਰੀਏ ਜਵਾਜ
ਕਿਉਂ ਬਈ?
ਦਵਾ ਬਾਈ ਨੂੰ ਜੀ।
ਭਾਈ, ਮੁੱਲ ਲਾ ਤੇ ਰੁਪਈਆ ਲਾ।
ਤੂੰ ਲਾ ਦੇ, ਕੋਈ ਗੱਲ ਨਹੀਂ, ਤੂੰ ਦੇਖ ਕੇ ਲਾ ਦੇ।
ਅਸੀਂ ਤਾਂ ਦੱਸੀ ਆ ਤੈਨੂੰ।
ਕੀ ਲਾਇਆ ਤੀ?
ਬਾਬਾ ਕਿੰਨਾ ਲਾਇਆ ਤੂੰ?
ਦੱਸਿਆ ਜੀ।
17,000 ਰੁਪਏ ਲਾਇਆ ਸੀ ਮੈਂ।
ਨਹੀਂ ਬਈ ਯਾਰ 17 ਦੀ
ਤੂੰ ਹੀ ਤਾਂ ਲਾਤਾ, ਤੂੰ ਦੱਸ ਦੇ ਨਾ।
ਨਹੀਂ ਮੈਂ ਨਹੀਂ ਲਾਇਆ, ਮੈਨੂੰ ਇਹ ਸੌਦੇ ਦਾ ਵੀ ਪਤਾ ਨਹੀਂ
ਨਹੀਂ, ਆਪਾਂ ਦੱਸਾਂ ਚੱਕਰ ਕੀ ਆ ਵੀਰੇ, ਨਹੀਂ
ਮੈਂ ਅਸੀਂ ਆ ਕੇ
ਬਾਈ। ਮੂਹਰੋਂ ਵੀਡੀਓ ਬਣਦੀ ਆ, ਪਰੇ ਜਾ।
ਆ ਕੇ ਗਏ ਨੇ ਬਾਈ ਵੀਰੇ, ਕਮੀ ਨਹੀਂ ਹੈਗੀ ਬਾਈ ਜੀ ਕਿਸੇ ਵੀ ਤਰ੍ਹਾਂ ਦੀ,
ਆ ਕੇ ਗਏ ਸੀ ਪਹਿਲਾਂ, ਅਸੀਂ ਆ ਗਏ ਪਹਿਲਾਂ, ਤੂੰ ਹੀ ਨਹੀਂ ਸੀ।
ਕਮੀ ਨਹੀਂ ਹੈਗੀ ਬਾਈ ਕਿਸੇ ਕਮੀ ਨਿਕਲ ਜੇ ਤਾਂ ਵੀ ਆਪਾਂ ਬੈਠੇ।
ਇਹਨੇ ਮੰਗੇ ਕਿੰਨੇ ਨੇ?
ਇਹਦਾ 24 ਮੰਗਦਾ ਸੀ, ਅਸੀਂ 17 ਗਿਆ।
24,000 ਰੁਪਈਆ ਯਾਰ ਲੈਣ ਦੇਣ ਦੱਸਤਾ ਸੀ ਇਹਨਾਂ ਨੂੰ ਮੈਂ ਤਾਂ।
ਫਰਕ ਹੈ।
ਕਿਉਂ ਜੀ?
ਕਿਉਂ ਅੱਜ ਮੇਮ ਨਹੀਂ ਦੇਖੀ ਆਪਾਂ ਪੂਰੀ 6000 ਦੀ ਸੁਨੱਖੀ ਪੂਰੀ ਹੈ,
6 ਤੋਂ ਘੱਟ ਤਾਂ ਵੀਰੇ 6.5 ਤੋਂ ਮੇਮਣੀ ਨਹੀਂ ਆਪਾਂ ਵੇਚਦੇ ਹੈਗੇ ਵੀ
ਮੈਨੂੰ ਪਤਾ ਹੈ।
ਨਾ ਰਾਜੂ ਗਲਤ ਹੈ, ਗੱਲ ਖਰੀ ਕਰਦਾ, ਜਿਹੜੀ ਗੱਲ ਕਰੂ
ਆਪਾਂ ਚੀਜ਼ ਵੀ ਦੇਖ ਯਾਰ ਬਾਈ, ਠੀਕ ਆ ਨਾ,
ਮੈਂ ਤੈਨੂੰ
ਖਰੀ ਕਰੂ ਹੁੰਦਾ ਯਾਰ।
ਪੱਠ 'ਚ ਵੀਰੇ ਆਪਾਂ ਖਰੀ ਚੀਜ਼ ਦਵਾਂਗੇ,
ਮਰਵਾਉਂਦਾ ਨਹੀਂ, ਨਵੀਂ ਪੱਠ ਹੈ,
ਆਪਾਂ ਲੁਕੋ ਵੀ ਸਕਦੇ ਆ, ਅੱਡ ਵੀ ਵੇਚ ਸਕਦੇ ਆ।
ਦੰਦ ਵੀ 8 ਹੈ ਤੇ ਨਵੀਂ ਪੱਠ ਹੈ, ਦੰਦ ਵੀ 8 ਹੈ, ਨਾਲ ਮਾਮਾ ਧੀਆਂ ਦੀ ਜੋੜੀ ਹੈ।
ਪੱਠ ਹੀ ਸੋਹਣੀ ਆ ਵੀਰੇ, ਦੇਖ ਸਕਦੇ ਹੋ, ਜਿਹਨੂੰ ਮਰਜ਼ੀ ਦਿਖਾਓ, ਦੇਖ ਇੱਧਰ ਅੱਖਾਂ ਦੇ ਕੰਨਾਂ ਦੀ ਸਾਰੇ ਤਰ੍ਹਾਂ ਦੀ ਨਵੀਂ, ਅੱਗੇ ਵਾਸਤੇ ਵੀ ਗੱਬਣਾ ਵੀਰੇ, ਤੇਰੇ ਕਰਮਾਂ ਨੂੰ ਨਿਕਲ ਗਈ, ਪਾਉ ਵਾਰਾਂ ਹੀ ਨਹੀਂ ਗਿਆ, ਮੌਜਾਂ ਹੀ ਮਾਰੇ
ਕਿਉਂ ਤੂੰ ਨਾਲੇ ਗੱਬਣ ਹੈ ਅੱਗੇ ਵਾਸਤੇ। ਆ ਬੱਕਰੀਏ ਕੀ ਕੀ ਸੁਨੱਖੀ ਆ, ਕਾਂਡ ਲੰਬੀ ਦੇਖ, ਗਰਦਨ ਦੀ ਸਿੰਗੀ ਦੇਖ, ਨੱਕ ਦੇਖ, ਅੱਖ ਦੇਖ, ਪੂੰਛ ਦੇਖ,
ਸਾਰੇ ਪੰਨਿਆਂ ਦੀ ਪੂਰੀ ਆ ਬਈ ਯਾਰ।
ਲੈ ਫਿਰ ਤੂੰ।
ਕੁੱਲ ਪੱਲਿਆਂ ਚੋਂ ਪੂਰੀ ਹੈ, ਖਾਂਦੀ ਵੀ ਨਾਲੇ ਘਿਓ ਨਾਲ ਚੂਰੀ ਹੈ।
ਅੱਛੀ ਹੈ।
ਹਾਂ ਕਿਉਂ ਗਾਂਧੀ ਬਣਾਈਏ ਚਾਂਦੀ ਹੋ
ਤੂੰ ਦੱਸ ਭਾਈ ਕਿੰਨੇ ਦੇਣਾ, ਤੂੰ ਲਾਓ ਰੇਟ ਯਾਰ, ਫਿਰ ਹੁਣ ਦੇਖੀ ਜਾਊ।
ਲਾ ਫਿਰ।
ਜਾਂਦੀ,
ਉਹ ਬਣਾ ਦੇ, ਦੇ ਦੇ ਵਿਚਾਰੇ ਨੂੰ।
ਵਿਚਾਰੇ ਨੂੰ ਦੇ ਦਈਏ। ਕਰਦਾ ਕੁਛ
ਯਾਰ ਅਸੀਂ ਤਾਂ ਕਰਤਾ ਜੇ ਨਾ ਤੂੰ ਕਰਦੇ।
ਇੱਕ ਚ ਨਿਮੇੜਦਾ ਨੇ ਯਾਰ ਦੋਆਂ ਦਾ, ਜੇ ਦੇਊ ਦੇ ਦੂ, ਨਹੀਂ ਨਾ ਜੇ ਤੈਨੂੰ ਮਨਜ਼ੂਰ ਹੈ ਲੈ ਜੀ, ਨਹੀਂ ਧੱਕਾ ਤੇਰੇ ਨਾਲ ਵੀ ਕੋਈ ਨਹੀਂ।
ਇੱਕ ਚ ਨਿਬੇੜ ਦੇ।
ਕਿਉਂ ਵੀ
ਉਹਨੂੰ ਛੱਡ ਦੇ ਯਾਰ।
ਯਾਰ ਰਾਇ ਕਰ ਲੈਂਦਾ ਆ, ਕੋਈ ਗੱਲ
ਰਾਏ ਨੂੰ ਆਪੇ ਛੱਡਤੀ ਜੇ ਬਾਈ ਨੇ ਉਹ ਕਰ ਲਿਆ, ਕੋਈ ਗੱਲ ਨਹੀਂ, ਚੱਲ ਕੋਈ ਗੱਲ ਨੀ।
ਓਏ ਕੋਈ ਰਹਿ ਨਹੀਂ ਕਰਨੀ, ਉਹ ਰਹਿ ਤਾਂ ਫਿਰ ਚੋਰੀ ਹੋ ਗਈ, ਗੁੜ ਚੋਰੀ ਦਾ ਖਾ ਕੇ
ਕਰਦੇ ਕਰਦੇ ਕਰ ਕਰਦੇ।
ਘਰ ਦੀ ਸ਼ੱਕਰ ਬੂਰੇ ਵਰਗੀ। ਕਿੱਥੇ ਜਾਵੇਂਗਾ ਆ ਕੇ ਗੁੜ ਚੋਰੀ ਦਾ ਖਾ ਕੇ ਵੇਚਦੇ ਆ। ਬਾਪੂ ਜੀ ਉਰੇ ਆ ਜਾਓ।
ਚੱਲ ਤੂੰ ਹੀ ਵੇਚ ਦੇ।
ਤੈ 24 ਕਹਿ ਵੀ ਸਹੀ 24, ਸਹੀ 24 ਦੀ ਦੇਣੀ ਆ ਹੈ।
ਸਹੀ ਸਹੀ ਕਹਿੰਦਾ ਮਾਲਕ ਤਾਂ ਮੰਗੀ ਜਾਂਦਾ ਹੁੰਦਾ, ਗੱਲ ਖਤਮ ਕਰ, ਜੇ ਪੁੱਗੂਗੀ ਆਪਾਂ ਜਦੇ ਦੇ ਦਾਂਗੇ, ਆਪਾਂ ਨੂੰ 1000 ਰੁਪਈਆ
ਤੂੰ ਦੱਸ।
ਮੈਂ ਤਾਂ ਬਿੰਦੇ ਬਿੰਦੇ ਜੱਕੜ ਨਹੀਂ ਮਾਰਦਾ।
ਵੀ ਬਚ ਗਿਆ, 2 ਕਿਉਂ ਜੀ, 1000 2000 ਬਚੂ ਜਦੇ ਫੜਾ ਦਾਂਗੇ ਬਾਈ ਬਸ ਫਿਰ।
ਤੂੰ ਕਿਹੜਾ ਮੇਰੇ ਤਾਏ ਦਾ ਪੁੱਤ ਹੈ, ਮੈਂ ਤਾਂ ਦਲਾਲੀ ਲੈਣੀ ਹੈ ਸਿੱਧੀ ਕਹਿ ਕੇ।
ਕਿਉਂ
ਦੇਣੀ ਹੈ ਬੱਕਰੀ? ਪੂਰਾ ਕਰ ਹੱਥ ਇੱਕ ਸੱਟ ਚ ਲੈ ਦਿਆਂ। ਔਰ ਇੱਕ ਗੱਲ ਹੋਰ ਹੈ, ਤੈਨੂੰ ਚੰਗੀ ਲੱਗੇ ਲੈ ਲਈ, ਮਹਿੰਗੀ ਲੱਗੇ ਕਹਦੇ ਨਾ ਰਾਜੂ ਮੈਨੂੰ ਪੁੱਗਦੀ ਨਹੀਂ।
ਠੀਕ ਹੈ ਫਿਰ।
ਕਿਉਂ ਵੀ ਰੱਬ ਅਸਮਾਨ ਦਾ ਵਿੱਚ ਹੈ, ਮੈਂ ਗਲਤ ਕੰਮ ਕਦੇ ਕਰਦਾ ਹੀ ਨਹੀਂ।
ਨਾ ਗੱਲ ਠੀਕ ਹੈ।
ਨੋਟ ਵੀ ਗਾਂਧੀ ਦੇ ਉੱਤੋਂ ਦੀ ਚਹਾਤਾ, ਚਰਨੀ ਦੇ ਹੱਥ 'ਚ ਫੜਾਤਾ, ਵੇਚਤੀ ਭਾਈ 20,000 ਦੀ।
ਜਾਂ 22,000 ਦੀ ਜਾਇਆ ਬੱਕਰੀ
ਬਸ ਠੀਕ ਹੈ। ਨਾ ਨਾ
ਤੇਰੇ ਮੇਰਾ
ਲੈ ਜਾ ਹੁਣ, ਇੱਕ ਕਦਰੀ ਆ
ਨਾ ਨਾ ਲੋਟ ਆ ਯਾਰ।
ਦਿਮਾਗ 'ਚ ਫਰਕ ਹੈ?
ਤੇਰੀ, ਕਿਉਂ ਬਈ?
ਹੈਂ?
22,000 ਦੀ ਬਾ ਹੁਣ ਤੈਨੂੰ ਲੈਣ ਦੇਣ ਹੀ ਕਰਿਆਗਾ, ਕਿਉਂ ਜੀ?
ਧੱਕਾ ਨਾ ਬਾਹਲਾ ਧੱਕਾ ਹੈ।
ਨਾ ਫਿਰ ਦੇਖ ਰੇਟ ਨਹੀਂ ਘੱਟ ਨਹੀਂ ਲਾਇਆ।
ਹਾਂ, ਨਹੀਂ ਨਹੀਂ, ਉਹ ਬਾਈ ਨਹੀਂ ਨਹੀਂ, ਆਪਾਂ ਇਹ ਨਹੀਂ ਗੱਲ ਕਹਿੰਦੇ ਵੀ ਆਪਾਂ ਅੜ ਕੇ
ਨਾ ਮੈਂ ਗਲਤ ਨਹੀਂ ਲਾਇਆ,
ਤੇਰੇ ਫਿੱਟ ਹੈ ਬਾਈ, ਉਹ ਦੇ ਧਰਨਾ ਦੇ ਦੇ ਯਾਰ, ਕੋਈ ਗੱਲ ਨਹੀਂ ਯਾਰ, ਉਹ ਆਇਆ ਨਵੇਂ ਕਾਹਨੂੰ।
ਸੌਦਾ ਦੇਣਾ, ਠੀਕ ਆ ਨਾ ਗੱਲ? ਪਰ ਚੀਜ਼ ਵੀ ਆ ਕੋਈ, ਠੀਕ ਆ ਨਾ ਗੱਲ? ਜਾਂ ਬਾਈ ਦੀ ਕਹਿਦਾ ਜਾਂ ਲੈ ਜਾ, ਆਪਾਂ ਵੀ ਇੱਕ ਵੇਚਣ ਵਾਲਾ ਹੀ ਸੌਦਾ ਕਰਨਾ ਯਾਰ ਹੁਣ, ਕਿਉਂ ਜੀ?
ਨਾ ਬਾਈ ਦਾ ਤੱਕ ਨਹੀਂ ਆਉਣੇ, ਪਰ ਕੱਚੀ ਗੱਲ ਨਹੀਂ ਲਾਈ ਇਹ ਆਪਾਂ
ਕੱਚੇ ਨਹੀਂ,
ਫੇਰ
ਮੈਂ
20 20
ਕਹਿੰਦੇ ਦੇਖ।
ਕਦੇ
ਲੋਟ ਆ ਯਾਰ।
ਪੱਠ ਵੀ ਚੰਗੀ ਆ
ਕੱਚਾ ਨਹੀਂ ਕਰਦਾ,
ਹਾਂ, ਕੱਚਾ ਰੇਟ ਨਹੀਂ ਲਾਇਆ।
ਵੀਰੇ, 20,000 ਦੀ ਤਾਂ ਕੱਲੀ ਆ
ਨਾ ਕੱਚਾ ਕੱਤਾ ਨਾ
ਹਾਂ, ਉਹ ਤੇਰੀ ਮਰਜ਼ੀ ਹੈ,
ਇਹ, ਕਿਉਂ ਜੀ?
ਨਿੱਕਾ ਕੱਤਾ,
ਹਾਂ,
ਆਪਾਂ ਇਹ ਨਹੀਂ ਕਹਿੰਦੇ ਹੈ। ਨਾ ਤਾਂ ਆਪਾਂ ਕੋਈ ਦੇਣ ਦੇਣਾ ਆਪਾਂ ਲੈਣ ਚ, ਆਪਾਂ ਨੂੰ ਸਿੱਧੀ ਰੇਟ ਹੀ ਦੱਸਦਾ ਮੈਂ।
ਮਰਜ਼ੀ ਤੇਰੀ ਹੈ। ਹੁਣ ਇੱਕ ਮੇਰੀ ਐ ਵੀ ਸਰਪੰਚ ਦੀ ਗੱਡੀ ਖਾਲੀ ਨਾ ਜਾਵੇ। ਓਏ ਆ ਛੁਣ
ਓਏ ਪੱਠ ਵੀ ਬਰੋਬਰ ਦੀ
ਉਹ
ਗੱਲ ਮਾਰੂ
ਨਾਲ ਤੇਰੇ।
ਬਸ ਬਸ ਲੋਟ ਆ ਯਾਰ ਬਾਈ, ਧਰਨੇ ਦੇ ਦੇ ਯਾਰ, ਕੀ
ਥਾਪੜਾ,
ਉਹ
ਹੁੰਦਾ ਕਦੋਂ ਹੁੰਦਾ
ਜਵਾਕ ਜਾ ਬੋਲੀ
ਪਾਲਾ ਕੀ ਦੇ
ਉਹ ਚੱਲ ਲੈ ਜਾ
ਜਾਂਦਾ।
ਪਾਲਾ
ਯਾਰ ਬਾਈ,
ਸੁਣ ਗੱਲ ਓ
ਤੇਰਾ ਕੱਚਾ ਰੇਟ ਨਹੀਂ ਲਾਇਆ ਬੰਦਾ ਨੇ।
ਉਹ ਲਾ ਦੇ ਚਰਨ।
ਨੇੜੂ, ਇੱਕ ਗੱਲ ਸੁਣ ਸੁਣ, ਤੂੰ ਤੇਰੀ ਮਰਜ਼ੀ ਐ,
ਪਾਲਾ ਜੇ ਚ ਕੁਛ ਨਹੀਂ।
ਨਾ ਨਾ ਕੋਈ ਗੱਲ ਨਹੀਂ ਯਾਰ।
ਕੱਚੀ ਕਦੇ ਨਹੀਂ ਅਰਜੀ ਐ, ਮਰਜ਼ੀ ਤੇਰੀ ਐ, ਮਾਰਦਾ ਉਹਨੂੰ ਵੀ ਨਹੀਂ। ਸਾਢੇ 20 ਦੀ ਪੱਕੀ ਹੋ ਗਈ, ਚੱਲ ਮੁੱਕ ਗਈ, ਖੁਸ਼ ਹੈ?
ਚੱਲ ਠੀਕ ਆ ਯਾਰ, ਹੋ ਗਈ, ਚੱਲ ਹੋਰ ਕੀ ਆ ਯਾਰ। ਚੱਲ ਧੰਨਵਾਦ ਬਾਈ ਤੇਰਾ ਯਾਰ।
ਖੁਸ਼ੀ ਖੁਸ਼ੀ ਚੀਜ਼
ਆ ਰੱਬ ਦੀ ਮਰਜ਼ੀ ਵਿਚਾਰੇ ਨੂੰ
ਲਿਖੋ ਭਾਈ, ਉਹ ਆਇਆ ਜੋ।
ਪੱਠਾਂ ਜੋ ਕੀ ਕੱਢੇਗਾ
ਲਾ ਬਾਈ।
ਵਾਧਾ ਕਰੇ।
ਛੋਟੀਆਂ ਜੋ, ਇਹ ਫਾਇਦੇ ਜਾ ਬਾਈ ਸੌਦਾ ਤੈਨੂੰ।
ਰਸਤਾ ਤੂੰ ਲਏਗਾ, ਕੋਈ ਗੱਲ ਨਹੀਂ,
ਬਾਈ ਗੱਲ ਸੁਣ ਗਿਆਨੀ, ਓ
ਛੋਟਾ ਬੱਚਾ
ਉਹ
ਗਿਆਨੀ
ਪਾਲਣ ਦੀ ਕੇਅਰ ਪਤਾ ਕਿੰਨੀ ਹੈਗੀ,
ਵੀ ਪਹਿਲੇ ਵਾਰ ਆਇਆ ਮੰਡੀ।
ਉਰੇ ਆ, ਤੈਨੂੰ ਮਹਿੰਗੀ ਐ ਤਾਂ ਵੀ ਜਵਾਬ ਦੇ ਦੇ, ਚੰਗੀ ਐ
ਕਿਉਂ ਜੀ?
ਹਾਂ,
ਰੱਖ ਲੈ, ਕੋਈ ਤੇਰੇ ਨਾਲ ਧੱਕਾ ਨਹੀਂ।
ਹਾਂ ਵੀਰੇ, ਕਮੀ ਨਹੀਂ ਹੈਗੀ ਕਿਸੇ ਗੱਲ ਦੀ, ਧਾਰਾ
ਕਿਉਂ ਬਈ?
ਕਮੀ ਨਹੀਂ ਹੈਗੀ ਯਾਰ।
ਮਾਰ ਲਾ, ਜੇ ਕਮੀ ਨਿਕਲ ਜੇ ਆਪਣੀ ਆ।
ਛੱਡ ਦੇ ਛੱਡ ਦੇ।
ਕੋਈ ਧੱਕਾ ਨਹੀਂ। ਚਲੋ ਇੱਧਰ ਹੋ, ਆ ਵੀਡੀਓ ਬਣਾ ਬਈ ਇਹਦੀ ਕੱਲੀ ਦੀ।
ਵੀਡੀਓ ਬਣ ਵੇ।
ਇੱਧਰ ਦੇਖ,
ਆ ਬੱਕਰੀ ਉਰਾ ਕਰ, ਆ ਪਰਾਂ ਕਰੋ ਗਾਂਧੀ ਕਾਲੇ ਜਨ, ਦੇਖੋ ਵੀਡੀਓ ਬਣਾ ਮੁੰਡਿਆ।
ਆਪਣਾ ਕਰੋ ਓਏ। ਆ ਹੈਂਡਲ ਜੀ ਨਾ ਲੱਗਾ ਯਾਰ।
ਓਏ
ਲਾ ਲੈ ਫੜ ਵੀਰੇ,
ਉਰਾ ਬਣਾ ਕੇ
ਅੱਖ ਚ ਮਾਰ ਜੋ ਗੰਜਾ ਜਿਹਾ।
ਆ ਲੱਗਾ ਜਾ ਦੇਖਾ।
ਆ ਦੇ।
ਪਰਾਂ ਗੰਜਾ ਜਾ, ਇਹ ਕੁੜੀ
ਲੈ।
ਅੱਖ ਚ ਮਾਰਿਆ ਕਿਸੇ ਤੂੰ,
ਚੋਦਾ ਸੱਗੀ ਨਾਲ ਪਰਾਂਦਾ ਵਿਚਾਲੇ
ਓਏ ਮਾਰੇਗਾ, ਓਏ ਮਾਰੇਗਾ।
6-7 ਹਜ਼ਾਰ ਦੀ ਤਾਂ ਵੀਰੇ ਛੇਲੀ ਆ ਥੱਲੇ।
ਵਿਚਾਲੇ ਰਹਿੰਦਾ ਇਹ। ਇੱਧਰ ਸੋਟੀ ਚੱਕੀ ਫਿਰਦਾ ਇਹ
ਅੱਖ ਚ ਮਾਰਿਆ ਕਿਸੇ ਆਹ ਛੋਟੀ
ਮਾਰੀ ਨਾ, ਅੱਖ 'ਚ ਨਾ ਮਾਰੀ,
ਹੈ।
ਬਾਜਾ ਦੇ ਦੇ।
ਨਾ ਆਜੋ ਭਾਈ, ਲਿਖਿਆ ਉਹ ਫਿੱਟਾ ਹੋ ਤੁਹਾਡੇ।
ਇੱਧਰ ਆ, ਬੁੜੇ ਨੂੰ ਖੜਾ ਕੇ ਰੱਖੋ ਲਵੇ।
ਦਿਖਾ ਦੇਣਾ।
ਆਜੋ ਭਾਈ।
ਹਾਂਜੀ
ਮਾ ਆਜੋ, ਬਸ ਫਿੱਟਾ ਹੋ ਤੇ ਨਾ ਲਿਖਾ ਲਓ।
ਬਾਈ, ਫਿੱਟ ਹੈ
ਇਹਦਾ ਵੀਰੇ 18-19 ਹਜ਼ਾਰ ਦੀ ਬੱਕਰੀ ਆ ਕੱਲੀ ਯਾਰ,
ਉਤਰਿਆ ਬਾਈ।
ਬਾਬਾ, ਉਰੇ ਆ ਜਾਓ।
ਪੱਠ ਦੇ ਲੈ ਕੀ ਰੇਟ 'ਚ ਜਾ ਰਹੀ ਆ।
ਫਿੱਟ ਹੈ, ਲੈ ਜਾਓ, ਨਹੀਂ ਕੋਈ ਗੱਲ ਨਹੀਂ,
ਇਹਦਾ ਆਪਾਂ ਨੂੰ ਐ ਆ ਵੀ ਆਪਣਾ
ਚੱਲੋ ਰਹਿ ਰਹਿ ਚੱਲੂ।
ਐਡੀ ਗੱਲ ਨਹੀਂ ਹੈਗੀ, ਬੱਕਰੀ 'ਚ ਕੋਈ ਕਮੀ ਨਹੀਂ ਹੈਗੀ।
ਸੌਦਾ ਵਿਕਿਆ ਵੀ ਚੱਲ ਪਹਿਲੀ ਵਾਰੀ ਮੰਡੀ ਤੇ ਆਇਆ। ਮੈਂ ਤਾਂ ਬਾਈ ਆਇਆ ਹੀ ਨਹੀਂ ਕਦੇ ਮੰਡੀ ਤੇ, ਪਹਿਲੀ ਵਾਰੀ ਆਇਆ ਵੀ ਇਹ ਲਿਆਇਆ ਜਵਾਕ ਜਾ ਕਹਿੰਦਾ ਕੱਲ ਯਾਰ।
ਅੱਜ ਬਾਖ ਜਾ ਇਹਨੂੰ ਲੈ ਆਇਆ ਉਰੇ ਨੂੰ, ਮੈਂ ਟੱਕਰ ਗਿਆ ਜਵਾਕ ਜਾ ਪਹਿਲੀ ਵਾਰ।
ਉਹ ਤੂੰ ਅੱਜ ਕੱਢ ਅੱਖ ਕੱਢੇਗਾ ਤੈਨੂੰ। ਕੱਢਣੀ ਤੇਰੀ, ਕੱਢਣੀ ਤੇਰੇ ਵਾਸਤੇ ਖੜਾ ਮੈਂ, ਅੱਖ ਕੱਢਣ ਵਾਸਤੇ।